ਹੈਲੋ, ਮੇਰੀ ਗੱਲ ਧਿਆਨ ਕਰ।
ਦੱਸੋ ਮਹਾਰਾਜ।
ਐਡਿਟ ਤਾਂ ਨਹੀਂ ਵੀਡੀਓ ਕੋਈ, ਨਕਲੀ ਤਾਂ ਨਹੀਂ ਆ?
ਨਹੀਂ ਜੀ ਮਹਾਰਾਜ।
ਅਸਲੀ ਆ?
ਹਾਂਜੀ।
ਵੀਡੀਓ ਅਸਲੀ ਆ?
ਹਾਂਜੀ।
ਨਕਲੀ ਤਾਂ ਨਹੀਂ ਆ?
ਨਹੀਂ ਮਹਾਰਾਜ।
ਤੇ ਤੂੰ ਹੀ ਬੋਲਣ ਡਿਆ ਵਾ?
ਹਾਂਜੀ।
ਹਾਂ, ਤੇ ਤੂੰ ਕੀ ਬੋਲਣ ਡਿਆ ਵਾਲਾ ਵੀਡੀਓ ਵਿੱਚ?
ਮੈਂ ਇਹਦੇ ਵਿੱਚ ਇਹੋ ਹੀ ਬੋਲਿਆ ਮਹਾਰਾਜ, ਸੁਣੋ ਤੁਸੀਂ।
ਹਾਂ, ਮੈਂ ਸੁਣ ਲਿਆ ਵਾ, ਤੂੰ ਆਪਣੀ ਗੱਲ ਕਰ।
ਹਾਂਜੀ।
ਤੂੰ ਕਹਿੰਦਾ ਵਾ ਵੀ ਮੈਂ ਦਸਵਾਂ ਗੁਰੂ ਆ, ਦਸਵਾਂ ਪਾਤਸ਼ਾਹ ਵਾਂ।
ਵਾਹਿਗੁਰੂ ਕੀ ਕਹਿੰਦਾ, ਬੰਦਾ ਵਾ ਤੇ?
ਤੇ ਆਹ ਨਾਲ ਤੂੰ ਇੱਕ ਨਵੀਂ ਜਿਹੜੀ ਕਹਾਣੀ ਸੁਣਾਉਣ ਡਿਆ ਵੀ ਜਿਹੜਾ ਵਾਹਿਗੁਰੂ ਆ ਉਹ ਬੰਦਾ ਵਾ ਤੇ ਜਿਹੜੀ ਬਾਣੀ ਉਹ ਜਨਾਨੀ ਆ।
ਉਹ ਮਹਾਰਾਜ, ਮੈਂ ਇਹ ਸੁਰਤ ਸ਼ਬਦ ਦੀ ਮੈਂ ਗੱਲ ਇਹਨਾਂ ਨਾਲ ਕੀਤੀ, ਹੋਰ ਗੱਲ ਕੋਈ ਨਹੀਂ ਕੀਤੀ।
ਇਹ ਕਿੱਥੋਂ ਸਿੱਖਿਆ ਤੂੰ?
ਇਹ ਜਿਹੜੀ ਬਾਣੀ ਆ, ਮਾਤ ਪਿਤਾ ਦੀ ਬਣੀ ਆ ਸਾਰੀ।
ਬਹੁਤ ਤੈਨੂੰ ਗਿਆਨ ਆ ਤੈਨੂੰ ਬਾਣੀ ਦਾ। ਤੇ ਤੂੰ ਇਹ ਗੱਲ ਕਹਿਣਾ ਵਾ ਵੀ ਜਿਹੜਾ ਵਾਹਿਗੁਰੂ ਆ ਉਹ ਬੰਦਾ ਵਾ, ਵਾਹਿਗੁਰੂ ਆ ਉਹ ਮਰਦ ਆ ਤੇ ਗੁਰਬਾਣੀ ਜਨਾਨੀ ਆ, ਉਹ ਕਿਹੜੇ ਆਧਾਰ ਤੇ
ਨਹੀਂ ਮਹਾਰਾਜ, ਅਸੀਂ ਤਾਂ ਸੁਰਤ ਸ਼ਬਦ ਦੇ ਨਾਲ ਗੱਲ ਕਰਨ ਡਏ, ਜਿਹੜੀ ਸੁਰਤ ਆ, ਜਾਣੀ ਕਿ ਬੰਦਾ ਆਪਾਂ ਸੁਰਤ ਆ ਜਿਹੜੀ ਮਹਾਰਾਜ।
ਜਿਹੜਾ ਐਗਜ਼ਾਮਪਲ ਤੂੰ ਦੇ ਰਿਹਾ, ਜਿਹੜਾ ਐਗਜ਼ਾਮਪਲ ਦੇ ਰਿਹਾ ਤੂੰ ਬਾਣੀ ਦਾ, ਉਹਨਾਂ ਤੋਂ ਕਿੱਦਾਂ ਸਾਬਤ ਕਰਦਾ ਇਹ ਗੱਲ ਵੀ ਵਾਹਿਗੁਰੂ ਸ਼ਬਦ ਜਿਹੜਾ ਵਾ ਉਹ ਬੰਦਾ ਵਾ ਤੇ ਜਿਹੜੀ ਬਾਣੀ ਆ ਉਹ ਲੇਡੀਜ਼ ਆ?
ਹਾਂਜੀ। ਮਹਾਰਾਜ ਜੀ, ਜਿਹੜੀ ਸੁਰਤ ਆ, ਜਿਹੜੀ ਸੁਰਤ ਬੰਦੇ ਦੇ ਅੰਦਰ ਚੱਲਣ ਡਈ ਆ, ਉਹਨੂੰ ਕਹਿੰਦੇ ਮਾਤ ਪਿਤਾ।
ਕਿੱਥੇ ਗੁਰਬਾਣੀ ਚ ਕਿੱਥੇ ਕਿਤੇ ਕੋਟ ਹੋਇਆ ਵਾ?
ਤੇ ਪਿਤਾ ਜਿਹੜਾ ਵਾਹਿਗੁਰੂ ਜਿਹੜਾ ਵਾ
ਅੱਛਾ, ਜਿਹੜਾ ਤੂੰ ਕਹਿੰਦਾ ਵਾ ਵੀ ਮੈਂ ਗੁਰੂ ਗੋਬਿੰਦ ਸਿੰਘ ਆ ਤੇ ਜਿਹੜੇ ਚਾਰ ਮੇਰੇ ਮੁੰਡੇ ਆ ਉਹ ਸਾਹਿਬਜ਼ਾਦੇ ਆ।
ਮਹਾਰਾਜ ਜੀ, ਵੇਖੋ ਜਿਹੜੇ ਬੱਚੇ ਜਿਹੜੇ ਬੱਚੇ ਵੇਖੋ ਹੁੰਦੇ, ਜਿਹੜੇ ਮਾਨ ਦਾ, ਜਿਨ੍ਹਾਂ ਨੇ ਧਰਤੀ ਦੇ ਵਿੱਚ ਆਣ ਕੇ ਮਾਂ ਪਿਓ ਨੂੰ ਸੇਵਾ ਕਰਨੀ ਨਾ, ਉਹ ਮਹਾਰਾਜ ਰੱਬ ਦੇ ਬੱਚੇ ਹੁੰਦੇ ਆ।
ਤੂੰ ਕਹਿੰਦਾ ਵਾ ਕਿ ਨਹੀਂ? ਤੂੰ ਇਹ ਗੱਲ ਦੀ ਗੱਲ ਕਰ।
ਉਹਨਾਂ ਸਾਡੀ
ਤੂੰ ਇਹ ਗੱਲ ਕਹਿਣਾ ਵਾ ਵੀ ਜਿਹੜੇ ਸਾਹਿਬਜ਼ਾਦੇ ਨੇ, ਜਿਹੜੇ ਤੇਰੇ ਬੇਟੇ ਆ, ਚਾਰ ਬੇਟੇ ਤੇਰੇ?
ਹਾਂਜੀ।
ਮੋਨੇ ਘੋਨੇ।
ਮੋਨੇ ਘੋਨੇ ਆ ਉਹ?
ਮਹਾਰਾਜ, ਮੋਨੇ ਘੋਨੇ ਉਹ ਕੰਮ ਕਰਨ ਡਏ, ਕਿਰਤ ਕਮਾਈਆਂ ਕਰਾਉਣ ਡਏ।
ਠੀਕ ਆ, ਮਿਹਨਤ ਕਰਨ ਆਪਣੀ ਕਿਰਤ ਕਮਾਈ।
ਹਾਂਜੀ।
ਮੈਂ ਕਿਰਤ ਕਮਾਈ ਤੇ ਨਹੀਂ ਲੈਣ ਆਇਆ ਉਹਨਾਂ ਦੀ।
ਜੀ।
ਮੈਨੂੰ ਇਹ ਦੱਸ ਵੀ ਤੂੰ ਇਹ ਗੱਲ ਕਹਿਣਾ ਵੀ ਉਹ ਜਿਹੜੇ ਚਾਰ ਬੱਚੇ ਆ ਉਹ ਮੇਰੇ ਸਾਹਿਬਜ਼ਾਦੇ ਆ।
ਜੀ।
ਵੀ ਉਹ ਸਾਹਿਬਜ਼ਾਦੇ ਆ ਮੇਰੇ ਤੇ ਮੈਂ ਦਸਵੇਂ ਪਾਤਸ਼ਾਹ ਵਾਂ।
ਮਹਾਰਾਜ, ਸਾਡੇ ਤੇ ਅਸੀਂ ਤੇ ਬੱਚੇ ਜਿੰਨੇ ਵੀ ਤੁਸੀਂ, ਤੁਹਾਡੇ ਬੱਚੇ ਉਹ ਵੀ ਸਾਹਿਬ ਹੀ ਆ ਤੁਹਾਡੇ,
ਤੂੰ ਇਹ ਗੱਲ ਕਹਿ ਵੀ ਨਹੀਂ, ਸਾਡੇ ਸਾਹਿਬਜ਼ਾਦੇ ਨਹੀਂ ਆ। ਸਾਡੇ ਸਾਹਿਬਜ਼ਾਦੇ ਤਾਂ ਹੋਣਗੇ ਵੀ ਜੇ ਉਹ ਸਾਹਿਬਜ਼ਾਦਿਆਂ ਦਾ ਰੂਪ ਵਰਗੇ ਹੋਣਗੇ ਤੇ।
ਕਿਉਂ ਨਹੀਂ ਮਹਾਰਾਜ? ਮਹਾਰਾਜ, ਰੂਪ ਵਰਗੇ ਜਦੋਂ ਉਹਨਾਂ ਨੇ ਖਾਣਾ ਪੀਣਾ
ਜਿਸ ਤਰ੍ਹਾਂ ਸਾਹਿਬਜ਼ਾਦਿਆਂ ਦਾ ਰੂਪ ਆ ਪਾਏ ਆ ਬਾਣੇ ਨੀਲੇ। ਗੱਲ ਸੁਣ ਮੇਰੀ ਓਏ।
ਚਲ ਮਹਾਰਾਜ।
ਬੰਦਿਆਂ ਨੂੰ ਗੱਲ ਸੁਣ ਮੇਰੀ।
ਮਹਾਰਾਜ,
ਮੈਂ ਤੈਨੂੰ ਜੀ ਜੀ ਕਰਨ ਡਿਆ ਨਾ, ਦਾ ਮਤਲਬ ਇਹ ਨਹੀਂ ਆ ਵੀ ਮੈਂ ਹੁਣ ਚੰਗਾ ਵਾਂ। ਚੰਗਾ ਚੁੰਗਾ ਨਹੀਂ ਹੈਗਾ ਮੈਂ। ਮੈਂ ਬਹੁਤ ਜ਼ਿਆਦਾ ਮਾੜਾ ਗੁਰੂ ਦੇ ਮਾਮਲੇ 'ਚ।
ਨਹੀਂ ਤੇ ਅਸੀਂ ਕੀ
ਜਿੱਥੇ ਗੱਲ ਗੁਰੂ ਦੀ ਆ ਗਈ ਨਾ, ਉੱਥੇ ਮੈਂ ਕੋਈ ਨਹੀਂ ਮਿਲਣਾ। ਕੌਣ ਆ ਤੂੰ, ਕੌਣ ਨਹੀਂ ਆ, ਮੈਨੂੰ ਇਹਦਾ ਮਤਲਬ ਨਹੀਂ ਆ।
ਨਹੀਂ ਮਹਾਰਾਜ, ਅਸੀਂ
ਤੂੰ ਇੱਕ ਮੋਨੇ ਘੋਨੇ ਤੇਰੇ ਬੱਚੇ ਆ।
ਹਾਂਜੀ।
ਤੂੰ ਇਹ ਗੱਲ ਕਹਿਣਾ ਵੀ ਉਹ ਸਾਹਿਬਜ਼ਾਦਿਆਂ ਦਾ ਰੂਪ ਆ।
ਮਹਾਰਾਜ, ਮੈਂ ਇਹ ਗੱਲ ਨਹੀਂ, ਮੇਰੀ ਸੁਣੋ ਗੱਲ, ਮੇਰੇ ਬੱਚੇ ਮੈਨੂੰ ਆ ਭਾਊ ਸੁੱਖ ਦੇਣ ਡਏ, ਮੇਰੇ ਬੱਚੇ ਮਿਹਨਤ ਕਰ ਤੇ ਮਿਹਨਤ ਕਰਨ ਡਏ, ਕਮਾਈਆਂ ਕਰਨ ਡਏ, ਸਾਨੂੰ ਅਜੇ ਤੱਕ ਉਹਨਾਂ ਬੋਲ ਨਹੀਂ, ਨਾ ਕੋਈ ਮਾੜਾ ਕੀਤਾ।
ਪਰ ਉਹ ਸਾਹਿਬਜ਼ਾਦਾ ਰੂਪ ਆ, ਸਾਹਿਬਜ਼ਾਦਾ ਰੂਪ ਆ ਉਹ।
ਉਹ ਵੀ ਰੂਪ ਜੇ ਮਹਾਰਾਜ ਦੀ ਬਣ ਜਾਣਗੇ।
ਕਿਹੜੇ ਹਿਸਾਬ ਨਾਲ? ਸਾਹਿਬਜ਼ਾਦਾ ਰੂਪ ਕਿਸ ਤਰ੍ਹਾਂ ਬਣ ਜਾਣਗੇ ਉਹ ਮੋਨੇ ਘੋਨੇ?
ਮਹਾਰਾਜ,
ਉਹ ਬਾਬਾ ਫਤਿਹ ਸਿੰਘ, ਬਾਬਾ ਅਜੀਤ ਸਿੰਘ ਬਣ ਜਾਣਗੇ?
ਚਲੋ ਨਾ ਬਣਨਗੇ ਮਹਾਰਾਜ ਜੀ, ਤਾਂ ਉਹਨਾਂ ਦੇ ਰੂਪ ਦੇ ਹੋਣਗੇ ਨਾ।
ਕਿਉਂ? ਫਿਰ ਤੂੰ ਕਿੱਦਾਂ ਕਹਿ ਦੇਂਗਾ ਵੀ ਉਹ ਬਣ ਗਏ ਆ?
ਮੈਂ ਕਦੋਂ ਆਖਿਆ ਮਹਾਰਾਜ?
ਤੂੰ ਆ ਵੀਡੀਓ ਕਹਿਣ ਤੇ ਡਿਆ ਵਾ।
ਇਹ ਆਂਦਾ ਵਾ ਵੀ ਇਹਨੇ ਇਹ ਗੱਲ ਆਖੀ ਆ।
ਕਹਿੰਦਾ ਇੱਥੇ ਆ, ਛੱਡ ਦੇ, ਇੱਥੇ ਆ ਜਾ। ਹਾਂ।
ਇਹ ਆਂਦਾ ਵਾ ਵੀ ਮੈਂ ਸਾਹਿਬ ਗੁਰੂ ਇਸ ਯੁੱਗ ਦਾ।
ਹਾਂ।
ਤੇ ਮੈਂ ਜੇ ਸ਼ਕਤੀ ਮਾਰ ਕੇ ਤੇ ਖੰਡਾ ਬਾਟਾ ਤਿਆਰ ਕਰਕੇ ਆਹ ਤਰਪਾਲਾਂ ਲਾਈਆਂ ਨਾ ਮਹਾਰਾਜ, ਕਹਿੰਦਾ ਵੀ ਇਹ ਹੇਮਕੁੰਟ ਸਾਹਿਬ ਬਣਾਇਆ।
ਹਾਂ।
ਤੇ ਵੀਡੀਓ ਵਿੱਚ ਮੈਂ ਬੋਲਣ ਵੀ ਦਿਆਂ, ਮੈਂ ਕਿਹਾ ਵੀ ਆਹ
ਨਹੀਂ, ਆਹ ਤਾਂ ਛੋਟੀ ਕਲਿੱਪ ਹੈ ਨਾ।
ਇਹ ਬਾਬਾ ਜੀ, ਅਸੀਂ ਤਾਂ ਤੰਬੂ ਲਾਇਆ ਵਾ, ਤੰਬੂ ਲੱਗਾ ਸਾਡਾ, ਤੰਬੂ ਦੇ ਵਿੱਚ ਬੈਠੇ ਅਸੀਂ, ਇੱਥੇ ਆਣ ਕੇ ਸੇਵਾ ਕਰਨ ਡਏ ਲੋਕਾਂ ਦੀ।
ਮੇਰੀ ਸੁਣ ਬੰਦੇ ਦੇ ਪੁੱਤਾਂ ਨੂੰ ਗੱਲ, ਤੰਬੂ ਲਾ, ਕਿਰਤ ਕਰ, ਸਾਨੂੰ ਕੋਈ ਮੁਸ਼ਕਲ ਨਹੀਂ।
ਹਾਂਜੀ।
ਪਰ ਜਿਹੜੀ ਤੂੰ ਗੱਲ ਕਹਿਣਾ ਨਾ ਆਹ ਵਾਲੀ, ਜੇ ਤੇ ਤੂੰ ਪਹਿਲਾਂ ਕਹੀ ਆ, ਗਲਤੀ ਨਾਲ ਕਹੀ ਆ, ਜਾਣੇ ਕਹੀ, ਸਾਨੂੰ ਨਹੀਂ ਮਤਲਬ।
ਹਾਂਜੀ।
ਉਹਨੂੰ ਕਰਦੇ ਉੱਥੇ ਬੰਦ।
ਬੰਦ ਹੀ ਆ ਮਹਾਰਾਜ।
ਜੇ ਤੂੰ ਇਹ ਗੱਲ ਕਹਿਣਾ ਵਾ,
ਸਾਡੀ ਮਾਫੀ ਮਹਾਰਾਜ, ਮਾਫੀ ਮੰਗਦੇ।
ਮੇਰੇ ਕੋਲ ਨਹੀਂ ਮੰਗਣੀ, ਮੇਰੇ ਕੋਲ ਨਹੀਂ ਮੰਗਣੀ, ਮਾਫੀ ਮੰਗਣੀ ਗੁਰੂ ਕੋਲੋਂ। ਤੇ ਦੂਜੀ ਗੱਲ, ਜੇ ਤੂੰ ਇਹ ਗੱਲ ਸੋਚਦਾ ਵਾ ਵੀ ਅੱਜ ਇਹ ਆਏ ਆ, ਚਲ ਗਏ ਆ, ਤੇ ਮੁੜ ਕੇ ਮੈਂ ਫੇਰ ਉਹ ਗੱਲ ਕਰੂੰਗਾ, ਤੇ ਤੇਰਾ ਬਹੁਤ ਵੱਡਾ ਭੁਲੇਖਾ ਈ। ਅੱਜ ਅਸੀਂ ਆਏ ਤੈਨੂੰ ਸਮਝਾਉਣ। ਨਾਲ ਆਇਆ ਪ੍ਰਸ਼ਾਸਨ।
ਸਤ ਮਹਾਰਾਜ।
ਮੁੜ ਕੇ ਪ੍ਰਸ਼ਾਸਨ ਨੇ ਨਾਲ ਸਾਡੇ ਨਹੀਂ ਹੋਣਾ।
ਜੀ ਮਹਾਰਾਜ।
ਪ੍ਰਸ਼ਾਸਨ ਮੁੜ ਕੇ ਸਾਡੇ ਵੱਲ ਆਊ ਸਾਨੂੰ ਲੈਣ ਵਾਸਤੇ। ਹਾਂ, ਇਹੋ ਜਿਹਾ ਸਮਾਧੀ ਲਵਾਂਗੇ ਤੇਰੀ, ਤੂੰ ਯਾਦ ਕਰੇਂਗਾ।
ਬਾਅਦ ਬਾਬਾ ਜੀ ਗਾੜੀ ਹੱਥ ਸੰਗਤ ਹੁੰਦੀ ਆ।
ਮਹਾਰਾਜ, ਹੱਥ ਹੀ ਜੋੜਨੇ।
ਤੂੰ ਇਹ ਗੱਲ ਬਾਣੀ ਪੜ੍ਹਦਾ ਨਾ, ਬਾਣੀ ਪੜ੍ਹ, ਤੂੰ ਮੇਰੀ ਗੱਲ ਸੁਣ।
ਇਹਨਾਂ ਨੂੰ ਵੀ ਮਹਾਰਾਜ, ਅਸੀਂ ਤੁਹਾਨੂੰ ਵੀ ਰੱਬ ਹੀ ਦਾ ਸਮਝੀਦਾ, ਸੁਣੋ ਮੇਰੀ ਗੱਲ।
ਬਾਣੀ ਪੜ੍ਹ, ਬਾਣੀ ਪੜ੍ਹ।
ਬੰਦਿਆਂ ਨੂੰ ਰੱਬ ਤੁਹਾਨੂੰ ਵੀ ਰੱਬ ਹੀ ਤੁਸੀਂ ਰੱਬ ਆ ਜੇ, ਰੱਬ ਹੀ ਸਾਡੇ ਕੋਲ ਤੁਸੀਂ ਆਏ, ਤੁਹਾਨੂੰ ਵੀ ਰੱਬ ਹੀ ਸਮਝਦਾ।
ਬੰਦੇ ਦੇ ਪੁੱਤਾਂ ਵਾਂਗੂ। ਬਾਣੀ ਪੜ੍ਹ, ਮੈਂ ਨਹੀਂ ਰੱਬ। ਫਿਰ ਕੇਸ ਰੱਖੇ ਉਹਨਾਂ ਨੇ?
ਮਹਾਰਾਜ, ਕੇਸ ਉਹਨਾਂ ਨੇ ਨਹੀਂ ਅਜੇ।
ਰੱਖੇ ਕਿ ਨਹੀਂ? ਤੇ ਫਿਰ ਤੂੰ ਉਹਨੂੰ ਕਿੱਦਾਂ ਸਾਹਿਬਜ਼ਾਦਾ ਖੜਾ ਕਰਨ ਡਿਆ? ਮਹਾਰਾਜ ਨੇ ਤੇ ਇਹ ਗੱਲ ਕਹੀ ਵੀ ਬਿਨਾਂ ਸ਼ਸਤਰ ਕੇਸ ਦੇਹੁ ਨਾ ਦੀਦਾਰੇ, ਤੇ ਮੈਂ ਤੇ ਸ਼ਸਤਰਾਂ ਦੇ ਕੇਸਾਂ ਦੇ ਬਿਨਾਂ ਦੀਦਾਰ ਹੀ ਨਹੀਂ ਦਿੰਦਾ, ਤੇ ਸਾਹਿਬਜ਼ਾਦਾ ਰੂਪ ਕਿੱਥੋਂ ਬਣ ਜਾਣਗੇ ਉਹ? ਬਾਬਾ ਫਤਿਹ ਸਿੰਘ ਜਿਹੜਾ ਸੀਗਾ, ਉਹਦਾ ਰੂਪ ਉਹ ਬੱਚੇ ਬਣ ਜਾਣਗੇ ਜਿਹੜੇ ਤੇਰੇ ਬੱਚੇ ਮੋਨੇ ਘੋਨੇ ਆ?
ਮਹਾਰਾਜ, ਇਹ ਕਿਰਪਾ ਜੋ ਸੱਚੇ ਪਾਤਸ਼ਾਹ ਕੀਤਾ ਨਾ ਕੀ।
ਤਾਂ ਜਦੋਂ ਉਹ ਕਿਰਪਾ ਹੋਊ ਨਾ, ਜਦੋਂ ਬਾਣੇ 'ਚ ਹੋਣਗੇ, ਫੇਰ ਕਈਆਂ ਨੂੰ ਸਾਹਿਬਜ਼ਾਦੇ ਅਸੀਂ ਵੀ ਕਵਾਂਗੇ।
ਅੱਛਾ, ਇੱਕ ਗੱਲ ਇਹ ਵੀ ਨਾ, ਦਸਵੇਂ ਗੁਰੂ ਦਾ ਇਹ ਕਹਿੰਦਾ ਏ, ਕਹਿੰਦਾ ਸੀ ਦਸਵੇਂ ਗੁਰੂ ਦਾ।
ਪਰ ਤੈਨੂੰ ਹੁਣ ਤੈਨੂੰ।
ਦਾੜੇ ਦਾੜੇ ਮੁੱਛ।
ਤੂੰ ਹਟ ਜਾ, ਹਟ ਜਾ।
ਮਹਾਰਾਜ। ਹਟੇ ਆ ਮਹਾਰਾਜ, ਅਸੀਂ ਤੁਹਾਨੂੰ ਆਖਿਆ, ਤੁਹਾਡੇ ਨਾਲ ਵਚਨ
ਅੱਜ ਅਸੀਂ ਤੇਰੇ ਕੋਲ ਆਏ ਬੜੇ ਪ੍ਰੇਮ ਪਿਆਰ ਨਾਲ।
ਇਹਨੇ ਬਾਬਾ ਜੀ ਕਿ ਕਹਿੰਦਾ ਵੀ ਇਹ ਵੱਡੀ ਤੋਂ
ਇਹਨਾਂ ਨੇ ਗੱਲ ਕੀਤੀ, ਮੈਂ ਇਹਨਾਂ
ਤੂੰ ਮੰਨਣਾ ਵਾ ਵੀ ਜਿਹੜੀ ਮਰਜ਼ੀ ਜਥੇਬੰਦੀ ਤੇ ਜਿਹੜੀ ਮਰਜ਼ੀ ਟਕਸਾਲ ਬੁਲਾ ਲਾ, ਮੈਂ ਨਹੀਂ ਡਰਦਾ ਕਿਸੇ ਕੋਲੋਂ।
ਟਕਸਾਲਾਂ ਵਾਲਾ ਕੀ ਕਹਿੰਦਾ ਸੀ, ਟਕਸਾਲਾਂ?
ਅਸੀਂ ਆ ਕੇ ਹੀ ਦੱਸ।
ਰੋਜੋ ਬੋਲ ਲੈਣ ਦਿਓ ਭਾਜੀ।
ਚਾਹ ਛਕੋ ਮਹਾਰਾਜ।
ਤੈਨੂੰ ਛਕਾਉਣੇ ਚਾਹ।
ਨਹੀਂ, ਟਕਸਾਲਾਂ ਬਾਰੇ ਕੀ ਕਹਿਣ ਡੇ ਸੀ?
ਕਹਿੰਦਾ ਵੱਡੀ ਤੋਂ ਵੱਡੀ ਟਕਸਾਲ ਆ ਜੇ, ਮੈਂ ਸਿੱਧ ਕਰਕੇ ਵਿਖਾ ਦੂੰਗਾ।
ਕੀ ਸਿੱਧ ਕਰਕੇ ਵਿਖਾ, ਕੀ ਆਖਿਆ ਤੁਸੀਂ? ਬੋਲੋ ਜੀ ਮਹਾਰਾਜ। ਨਹੀਂ ਮਹਾਰਾਜ, ਮੈਂ ਆਖਿਆ ਕੋਈ ਨਹੀਂ, ਉਹ ਜਾਣ ਕੇ।
ਕਿਉਂ ਨਹੀਂ, ਵੀਡੀਓ ਆ ਗਈ ਸਾਡੇ ਕੋਲ।
ਦਿਮਾਗ ਥੋੜੀ ਖਰਾਬ।
ਇੱਕ ਮਿੰਟ ਰੋਇਆ ਓਏ, ਹੈਲੋ।
ਓਏ ਬੋਲ ਨਾ ਹੁਣ ਤੂੰ।
ਇਹ ਸਾਡੇ ਆਪਦੇ ਘਰ ਦੇ ਜੀ।
ਇੱਧਰ ਮੂੰਹ ਕਰ।
ਬੋਲਣਾ ਬਾਬਾ ਜੀ।
ਇੱਕ ਗੱਲ ਆ ਮੂੰਹ ਰੂਪੀ ਵੀ ਝੂਠ ਹੋ ਸਕਦੀ ਆ। ਆ ਤਾਂ ਨੀ ਝੂਠ ਬੋਲਦੀ?
ਤੇ ਮੈਂ ਵੀ ਸਾਹਮਣੇ ਉਹਦੇ ਬੈਠਾ ਮਹਾਰਾਜ, ਕਦੋਂ ਮੈਂ
ਝੂਠ ਤਾਂ ਨਹੀਂ ਬੋਲਦੀ ਨਾ? ਇਹ ਸੁਣਾਈਏ ਤੈਨੂੰ।
ਆ ਲਓ।
ਉਹ ਚੱਲ ਜੇ ਆਖੀ ਵੇ ਤਾਂ ਮਾਫ਼ੀ।
ਨਹੀਂ, ਨਹੀਂ ਜੀ, ਨਹੀਂ।
ਮਾਫ਼ੀ ਤੇ ਮੇਰੀ, ਮੈਂ
ਦੇਣੇ ਮਾਫੀ, ਇਹ ਮਾਫੀ ਥੋੜੀ ਨਹੀਂ ਦੇ ਦੇਣੀ ਆਪਾਂ। ਮਾਫੀ ਐਵੇਂ ਨਜਾਇਜ਼ ਵਾਧੂ ਆ। ਹਾਂ।
ਮਾਤਾ ਪਿਤਾ ਦੇ ਨਾਲ ਹੀ ਗੱਲ ਚੱਲਣ ਡਈ ਮਹਾਰਾਜ, ਮਾਤਾ ਸਾਹਿਬ ਕੋਲ।
ਸੁਣ, ਸੁਣ, ਸੁਣ।
ਤੂੰ ਬੋਲ ਨਾ।
ਬਾਬਾ, ਤੂੰ ਨਹੀਂ ਬੋਲਣਾ।
ਅੱਛਾ ਜੀ।
ਆ ਗਈ ਆ।
ਹਾਂ।
ਆਹ ਤੇ ਮੈਂ ਉਹੀ ਗੱਲ ਮੈਂ ਆਖੀ ਮਹਾਰਾਜ, ਹੋਰ
ਸੁਣ ਸੁਣ ਲੈਣ ਦੋ ਅਗਲੀ।
ਟਕਸਾਲ ਤੇ ਇਹੋ ਮੈਂ ਗੱਲ ਆਖੀ ਮਹਾਰਾਜ।
ਇੱਧਰ ਸੁਣ।
ਜੀ ਮਹਾਰਾਜ।
ਆ ਜਿਹੜੀ ਇਹ ਟਕਸਾਲ ਦੀ ਗੱਲ ਤਾਂ ਲੱਗੀ ਪਤਾ, ਇਹ ਮੁਕਰਦਾ ਹੀ ਕਹਿ ਤਾ। ਆਹ ਕੱਢ ਸਾਹਿਬਜ਼ਾਦਿਆਂ ਵਾਲੀ, ਇਹਨੂੰ ਸੁਣਾ ਦਈਏ। ਤੂੰ ਕਿਸੇ ਭੁਲੇਖੇ 'ਚ ਆ ਨਾ ਜੇ।
ਨਹੀਂ ਮਹਾਰਾਜ, ਅਸੀਂ ਕੋਈ ਭੁਲੇਖੇ 'ਚ ਨਹੀਂ ਗੇ।
ਉਹ ਭੁਲੇਖਾ ਇੱਥੋਂ ਬੰਦਿਆਂ ਨੂੰ ਕੱਢ ਦੇ।
ਮਹਾਰਾਜ, ਅਸੀਂ ਸ਼ਬਦ ਨੂੰ ਜਪਣ ਡਏ ਆਂ।
ਆਪਣੀ ਕਿਰਤ ਕਰ, ਬਾਣੀ ਪੜ੍ਹ, ਕੋਈ ਮਾੜੀ ਗੱਲ ਨਹੀਂ ਆ।
ਮਹਾਰਾਜ।
ਨਾ ਤੂੰ ਕਿਉਂ ਮੰਗਦੇ ਕਿਉਂ ਮੰਗੇ?
ਨਹੀਂ ਬਾਬਾ ਜੀ। ਮੈਂ ਜਾਣਦਾ ਨਹੀਂ।
ਕਿਹੜੀ ਗੱਲੋਂ ਮੰਗੇ?
ਚੰਗੀ ਤਰ੍ਹਾਂ ਬਾਬਾ ਜੀ, ਮੈਂ ਇਹਨੂੰ ਚੰਗੀ ਨਹੀਂ, ਬਿਲਕੁਲ।
ਜੋ ਇਹ ਕਹਿੰਦਾ ਉਹ ਸਹੀ ਆ? ਫਿਰ ਤੂੰ ਮਸਤ ਰਹਿ, ਤੂੰ ਨਹੀਂ ਮਾਫੀ ਮੰਗਣੀ। ਤੂੰ ਕਿਉਂ ਮੰਗੇ ਮਾਫੀ?
ਤੇਰਾ ਕੀ ਮਤਲਬ?
ਤੁਹਾਨੂੰ ਗੱਲ ਦਾ ਨਹੀਂ ਨਾ ਪਤਾ।
ਸਿੰਘ, ਮੇਰੀ ਗੱਲ ਸੁਣ, ਤੇਰਾ ਮਤਲਬ ਨਹੀਂ ਬਣਦਾ ਮਾਫੀ।
ਨਹੀਂ ਬਾਬਾ ਜੀ।
ਪੁੱਤ, ਮੇਰੀ ਗੱਲ ਸੁਣ, ਮੇਰਾ ਭਰਾ ਤੂੰ, ਗੁਰਸਿੱਖ ਭਰਾ ਵਾ, ਤੂੰ ਕਿਉਂ ਮੰਗੀ ਮਾਫੀ? ਤੂੰ ਗਲਤੀ ਕੀਤੀ?
ਨਹੀਂ ਜੀ।
ਤੇ ਤੂੰ ਕਿਉਂ ਮੰਗੀ ਮਾਫੀ?
ਮੈਂ ਤੇ ਠੀਕ ਹੈ ਜੀ।
ਨਾ। ਮਸਤ, ਬਿਲਕੁਲ ਨਹੀਂ। ਜੋ ਤੇ ਜੇ ਤਾਂ ਤੂੰ ਕਹਿਣਾ ਵਾ ਕਿ ਜੋ ਇਹ ਕਹਿਣ ਡਿਆ ਉਹ ਗਲਤ ਹੈ ਨਾ?
ਬਿਲਕੁਲ ਗਲਤ ਹੈ ਜੀ, ਬਿਲਕੁਲ ਗਲਤ।
ਤੇ ਫਿਰ ਦੱਸ ਇਹਦੀ ਕੀ ਸਜ਼ਾ ਹੋਣੀ ਚਾਹੀਦੀ ਹੈ? ਤੂੰ ਦੱਸ ਦੇ।
ਮਹਾਰਾਜ, ਅਸੀਂ ਤੇ ਕੋਈ
ਕੀ ਸਜ਼ਾ ਦਈਏ
ਬਾਬਾ, ਉਹਨੂੰ ਤਾਂ ਮੈਂ ਇਹੋ ਗੱਲ ਕਹਿਣ ਡਿਆ ਵੀ ਤੂੰ ਸੰਗਤ ਰੱਬ ਰੂਪ ਤੇਰੇ ਘਰੇ ਆਇਆ, ਤੂੰ ਮਾਫੀ ਮੰਗ ਲਾ ਤੇ
ਨਹੀਂ, ਅਸੀਂ ਰੂਪ ਰੱਬ ਦਾ ਰੂਪ ਹੀ ਸਮਝਦੇ। ਮਾਫੀ ਤਾਂ ਮੰਗੀ ਪਹਿਲਾਂ ਮੈਂ ਮਹਾਰਾਜ ਪੰਕਤੀ ਬਾਣੀ ਪੜ੍ਹਦੇ ਨਹੀਂ ਤੇ ਅਸੀਂ ਸ਼ਬਦ ਦੇ ਨਾਲ ਚੱਲਣ ਡਏ ਮਹਾਰਾਜ, ਬਾਣੀ ਨਹੀਂ ਅਸੀਂ ਪੜ੍ਹਦੇ, ਨਾ ਹੀ ਪੜ੍ਹੇ ਆ।
ਗੱਲਾਂ ਕਰਦਾ ਨਾ, ਕਦੀ ਆਉਣ ਨੂੰ ਕਦੀ ਐ ਨੂੰ, ਮੈਂ ਬਾਣੀ ਪੜ੍ਹਦਾ, ਮੈਂ ਪੜ੍ਹਦਾ ਨਹੀਂ।
ਮਹਾਰਾਜ, ਅਸੀਂ ਨਹੀਂ ਪੜ੍ਹਦੇ, ਨਾ ਹੀ ਸਾਨੂੰ ਪੜ੍ਹਨੀ,
ਤੂੰ ਗੁਰਬਾਣੀ ਦੇ ਕਿਹੜੇ? ਹਾਂ, ਤੇ ਅਸੀਂ ਨਹੀਂ ਚਾਹੁੰਦੇ ਵੀ ਕੋਈ ਬੰਦਾ ਵੇਖ ਕੇ ਸਾਨੂੰ ਇਹ ਗੱਲ ਕਹਵੇ ਵੀ ਬਾਣੇ ਵਾਲਾ, ਬਾਣੇ ਵਾਲੇ ਦੇ।
ਨਾ ਬਾਬਾ ਜੀ, ਨਾ, ਨਾ, ਇੱਥੇ ਨਾ ਕੰਮ ਕਰਿਓ, ਇਹ ਨਾ, ਥਾਣੇ ਨਾ ਇਹ ਕੰਮ ਕਰਿਓ।
ਸਮਝ ਆਉਂਦੀ ਗੱਲ ਇਹ ਤੈਨੂੰ? ਛਿੱਤਰ ਤੈਨੂੰ ਉੱਥੇ ਵੀ ਫੇਰ ਸਕਦਾ ਹਾਂ ਮੈਂ, ਪਰ ਸਾਨੂੰ ਸ਼ਰਮ ਆਉਂਦੀ ਇਹਨਾਂ ਦਾੜ੍ਹੀਆਂ ਦੀ, ਜਿਹੜੀਆਂ ਤੁਹਾਨੂੰ ਨਹੀਂ ਸ਼ਰਮ ਆਉਂਦੀ। ਭੋਰਾ ਦਿਮਾਗ ਲਾ ਵੀ ਤੂੰ ਇਹ ਗੱਲ ਕਹਿਣ ਡਿਆ ਮੈਂ ਗੁਰੂ ਗੋਬਿੰਦ ਸਿੰਘ ਆ, ਮੋਨੇ ਘੋਨੇ ਤੇਰੇ ਬੱਚੇ ਆ, ਤੂੰ ਕਹਿਣ ਡਿਆ ਉਹ ਸਾਹਿਬਜ਼ਾਦੇ ਵਰਗਾ ਰੂਪ ਆ, ਕਰਤੂਤ ਹੈ ਤੇਰੇ ਪੱਲੇ? ਕੋਈ ਮੈਂਟਲੀ ਅਪਸੈਟ ਤਾਂ ਨਹੀਂ ਹੈਗਾ ਤੂੰ? ਪਾਗਲ ਤੇ ਨਹੀਂ ਨਾ? ਸਿਆਣਾ ਵਾ ਨਾ, ਕਾਰੋਬਾਰ ਕਰਨ ਡਿਆ ਆਪਣਾ। ਸ਼ੁਕਰ ਤੂੰ ਇਹ ਕਰ ਵੀ ਤੈਨੂੰ
ਮੁੰਡਿਆ, ਤੂੰ ਬਾਹਰ ਜਾਈਂ, ਤੂੰ ਬਾਹਰ ਜਾਈਂ।
ਬਾਬਾ, ਤੁਸੀਂ ਬਾਹਰ ਚਲੋ ਮਾਰੇ ਭਾਜੀ।
ਜਾਇਓ ਭਾਈ, ਬਾਹਰ ਜਾਇਓ ਤੁਸੀਂ।
ਚੱਲ ਤੁਸੀਂ ਬਾਹਰ ਚਲੋ, ਚੱਲ ਤੂੰ ਬਾਹਰ।
ਹੈਂ?
ਮਾਫੀ ਦੇ ਦਿਓ। ਬਾਹਰ ਚਲੋ।
ਮੇਰੇ ਤੋਂ ਮਾਫੀ ਮੰਗਣ ਦੀ ਨਹੀਂ ਗੱਲ, ਗੱਲ ਤੂੰ ਗੁਰੂ ਤੋਂ ਮੰਗ ਤੇ ਗੁਰੂ ਤੋਂ ਮੰਗ ਕੇ ਇਹ ਪ੍ਰਣ ਕਰ ਵੀ ਤੂੰ ਇਹ ਨਹੀਂ ਕਰੇਂਗਾ।
ਨਹੀਂ ਕਰਦੇ ਮਹਾਰਾਜ।
ਮੇਰੇ ਕੋਲ ਅੱਧੇ ਘੰਟੇ ਤੇਰੀ ਵੀਡੀਓ ਆ, ਅੱਧੇ ਘੰਟੇ ਦੀ ਵੀਡੀਓ। ਤੇ ਸ਼ੁਕਰ ਇਹ ਕਰ ਵੀ ਉਹ ਕਿਸੇ ਹੋਰ ਸਿੰਘ ਦੇ ਹੱਥ ਲੱਗ ਜੇ ਨਾ ਕਿਤੇ, ਮੈਂ ਤਾਂ ਸ਼ਾਇਦ ਬਹੁਤਾ ਗਰਮ ਨਹੀਂ, ਠੰਡਾ ਜਿਹਾ ਬੰਦਾ ਹੋਊਂਗਾ। ਤੈਨੂੰ ਪਹਿਲਾਂ ਵਾਲਾ ਲਟਾਉਣਾ ਸੀ ਰੀਹ ਨਾਲ, ਤੇ ਫੇਰ ਤੈਨੂੰ ਇੱਥੋਂ ਇਹਨਾਂ ਕੋਲ ਲੈ ਕੇ ਆਉਣਾ ਤੇ ਇਹਨਾਂ ਕੋਲ ਆਉਣਾ ਤੇ ਪਰਚਾ।
ਤੁਹਾਨੂੰ ਪਤਾ ਨਾ ਇਹ ਪਰਚਾ ਹੋ ਜੇ ਤੇ ਮੁੜ ਕੇ।
ਮਾਫੀ ਦੇ ਦਿਓ ਸਾਨੂੰ ਗਲਤੀ।
ਉਹ ਲੁਧਿਆਣੇ ਆਂਦਾ ਸੀ ਨਾ, ਪਤਾ ਨਹੀਂ ਕੀ ਆਂਦਾ ਸੀ, ਗੁਰੂ ਸਾਹਿਬ ਨੂੰ ਮਾੜਾ ਬੋਲਦਾ ਸੀ ਉਹ ਵੀ।
ਉਹ ਨਹੀਂ ਮਾੜਾ ਬੋਲਦਾ, ਉਹ ਆਪਣਾ ਹੀ ਸਿੰਘ ਸੀ।
ਤੈਨੂੰ ਸਿਰਫ ਛਿੱਤਰ ਇਸ ਕਰਕੇ ਨਹੀਂ ਫਿਰਿਆ ਵੀ ਤੇਰਾ ਜਿਹੜਾ ਸਰੂਪ ਆ ਤੇ ਤੂੰ ਅੰਮ੍ਰਿਤ ਛਕਿਆ, ਸਿਰਫ ਇਸ ਕਰਕੇ।
ਤੇਰੀ ਜਗ੍ਹਾ ਕੋਈ ਹੋਰ ਲੱਤਾਂ ਤੇ ਨਹੀਂ ਜਾਣਾ ਸੀ।
ਸੱਚ ਗੱਲ ਹੀ ਤੂੰ ਤੁਰ ਕੇ ਨਹੀਂ ਹੋਣਾ।
ਠੀਕ ਹੈ ਮਹਾਰਾਜ।
ਮਨਿੰਦਰ, ਗੱਲ ਸੁਣੀਂ।
ਮਾਫੀ ਦੇ ਦਿਓ ਸਾਨੂੰ ਮਹਾਰਾਜ।
ਆਪਣਾ
ਸ਼ਰਮ ਲਾਹੀ ਆ ਤੁਸੀਂ ਲੋਕਾਂ ਨੇ, ਮੌਕਾ ਨਹੀਂ ਮਿਲਣਾ ਤੈਨੂੰ। ਅੱਜ ਤੋਂ ਬਾਅਦ ਜੇ ਤੂੰ ਇਹ ਕਦੇ ਸੋਚ ਵੀ ਲਿਆ ਨਾ ਗੁਰੂ ਸਾਹਿਬ ਦੇ ਵੀ ਮੈਂ ਗੁਰੂ ਸਾਹਿਬ ਦੇ ਬਰੋਬਰ ਆ, ਤੇ ਤੂੰ ਉਹ ਭੁਲੇਖਾ ਮੇਰਾ ਪੁੱਤ ਆਪਣੇ ਦਿਮਾਗ ਚੋਂ ਕੱਢ ਦੇ। ਸਿਰਫ ਅੱਜ ਉਹ ਸਿੰਘ ਦੇ ਕਰਕੇ ਕਿ ਨਹੀਂ ਜੀ ਕੋਈ ਗੱਲ ਨਹੀਂ, ਇੱਕ ਵਾਰੀ ਸਮਝਾ ਲਓ ਪਿਆਰ ਨਾਲ, ਤਾਂ ਤੈਨੂੰ ਕੁਛ ਅਸੀਂ ਕਿਹਾ ਨਹੀਂ। ਦੂਜੀ ਵਾਰ ਨਹੀਂ ਮੌਕਾ ਮਿਲਣਾ ਸੋਹਣਿਆ। ਦੂਜੀ ਵਾਰ ਮੁੜ ਕੇ ਥਾਣੇ ਅਸੀਂ ਨਹੀਂ ਜਾਣਾ, ਥਾਣੇ ਤੂੰ ਜਾਏਂਗਾ ਸਾਡੇ ਤੇ। ਠੀਕ ਆ? ਇਹ ਤੈਨੂੰ ਦੱਸਤਾ ਈ। ਹਾਂ, ਪਹਿਲਾਂ ਨਹੀਂ ਤੁਹਾਨੂੰ ਪਤਾ, ਪਹਿਲਾਂ ਵੀ ਬਹੁਤ ਰੂਪ ਬੰਦੇ ਸਾਡੇ ਪੰਥ ਦੇ ਵਿੱਚ ਇਦਾਂ ਦੇ ਹੈਗੇ ਨੇ, ਚਵਲ ਕਿਸਮ ਦੇ, ਜਿਹੜੇ ਇਦਾਂ ਦੇ ਕੰਮ ਕਰਦੇ ਰਹਿੰਦੇ ਨੇ। ਸ਼ਾਇਦ ਇਹ ਉੱਥੇ ਡੇਰਾ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗਿਆ ਹੋਇਆ। ਭੋਲੇ ਭਾਲੇ ਲੋਕ ਨੇ ਜਿਹੜੇ ਭਟਕੇ ਹੋਏ ਨੇ, ਗੁਰੂ ਤੋਂ ਦੂਰ ਨੇ, ਉਹ ਇਹੋ ਜਿਹੇ ਮਗਰ ਲੱਗ ਜਾਂਦੇ ਆ ਤੇ ਇਹਨਾਂ ਨੂੰ ਬਾਅਦ ਚ ਬਾਬੇ ਬਣਾ ਦਿੰਦੇ ਆ। ਸੋ ਅੱਜ ਇਹਨੂੰ ਇੱਥੇ ਸਮਝਾ ਕੇ ਲਿਖਤ ਕਰਾ ਲਈ ਆ ਤੇ ਇਹਦੇ ਕੋਲ ਮਾਫੀਨਾਮਾ ਲਿਖਾਇਆ। ਜੇਕਰ ਇਹ ਦੁਬਾਰਾ ਨਹੀਂ ਟਲਦਾ, ਫਿਰ ਮਹਾਰਾਜ ਕਿਰਪਾ ਕਰਨ ਵੀ ਸੇਵਾ ਲੈਣਗੇ ਚੜ੍ਹਦੀ ਕਲਾ ਦੇ ਨਾਲ ਤੇ ਇਹਨੂੰ ਨੱਥ ਜਿਹੜੀ ਉਹ ਪਾਈ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।